ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। Nanakshahi calendar ਦੋ ਹਜ਼ਾਰ ਛੱਬੀ ਦੇ ਅਨੁਸਾਰ ਤੁਹਾਨੂੰ ਅਸੀਂ ਇਸ ਵੀਡੀਓ ਵਿੱਚ ਜਾਣਕਾਰੀ ਦੇਣ ਜਾ ਰਹੇ ਹਾਂ ਕਿ ਸਾਲ ਦੋ ਹਜ਼ਾਰ ਛੱਬੀ ਦੇ ਵਿੱਚ ਸੰਗਰਾਂਦ, ਪੁੰਨਿਆ, ਮੱਸਿਆ, ਪੰਚਮੀ, ਇਕਾਦਸ਼ੀ ਅਤੇ ਦਸਵੀਂ ਕਿਹੜੇ ਮਹੀਨੇ ਦੇ ਕਿੰਨੀ ਤਰੀਕ ਨੂੰ ਜਿਹੜੀ ਆ ਮਨਾਈ ਜਾਵੇਗੀ। ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ, ਵੀਡੀਓ ਨੂੰ ਡਾਊਨਲੋਡ ਵੀ ਜ਼ਰੂਰ ਕਰ ਲਵੋ, ਤਾਂ ਜੋ ਹਰ ਮਹੀਨੇ ਤੁਸੀਂ ਸੰਗਰਾਂਦ, ਪੁੰਨਿਆ, ਮੱਸਿਆ, ਪੰਚਮੀ, ਇਕਾਦਸ਼ੀ ਅਤੇ ਦਸਵੀਂ ਡੇਟਾਂ ਦੇ ਅਨੁਸਾਰ ਦੇਖ ਸਕੋ। ਵੀਡੀਓ ਨੂੰ ਲਾਈਕ ਦੇ ਬਟਨ ਤੇ ਕਲਿੱਕ ਕਰਕੇ ਸਾਧ ਸੰਗਤ ਜੀ ਲਾਈਕ ਜ਼ਰੂਰ ਕਰ ਦਿਓ। ਆਓ ਅਸੀਂ ਸ਼ੁਰੂਆਤ ਕਰਦੇ ਹਾਂ ਜਨਵਰੀ ਦੋ ਹਜ਼ਾਰ ਛੱਬੀ ਤੋਂ। ਸੰਗਰਾਂਦ ਜੋ ਕਿ ਜਨਵਰੀ ਮਹੀਨੇ ਦੇ ਵਿੱਚ ਚੌਦਾਂ ਜਨਵਰੀ ਨੂੰ, ਪੁੰਨਿਆ ਤਿੰਨ ਜਨਵਰੀ ਨੂੰ, ਮੱਸਿਆ ਅਠਾਰਾਂ ਜਨਵਰੀ ਨੂੰ, ਪੰਚਮੀ ਤੇਈ ਜਨਵਰੀ ਨੂੰ, ਇਕਾਦਸ਼ੀ ਚੌਦਾਂ ਜਨਵਰੀ ਅਤੇ ਉਨੱਤੀ ਜਨਵਰੀ ਨੂੰ, ਦਸਵੀਂ ਜੋ ਕਿ ਅਠਾਈ ਜਨਵਰੀ ਨੂੰ ਬੜੀ ਸ਼ਰਧਾ ਭਾਵਨਾ ਨਾਲ ਮਨਾਈ ਜਾਵੇਗੀ। ਹੁਣ ਅਸੀਂ ਗੱਲ ਕਰਦੇ ਹਾਂ ਜੀ ਫਰਵਰੀ ਮਹੀਨੇ ਦੀ। ਫਰਵਰੀ ਮਹੀਨੇ ਦੀ ਸੰਗਰਾਂਦ ਬਾਰਾਂ ਫਰਵਰੀ, ਪੁੰਨਿਆ ਇੱਕ ਫਰਵਰੀ, ਮੱਸਿਆ ਸਤਾਰਾਂ ਫਰਵਰੀ, ਪੰਚਮੀ ਬਾਈ ਫਰਵਰੀ, ਇਕਾਦਸ਼ੀ ਤੇਰਾਂ ਫਰਵਰੀ ਅਤੇ ਸਤਾਈ ਫਰਵਰੀ, ਦਸਵੀਂ ਛੱਬੀ ਫਰਵਰੀ ਨੂੰ ਮਨਾਈ ਜਾਵੇਗੀ। ਹੁਣ ਅਸੀਂ ਗੱਲ ਕਰਦੇ ਹਾਂ ਜੀ ਮਾਰਚ ਮਹੀਨੇ ਦੀ। ਮਾਰਚ ਮਹੀਨੇ ਦੀ ਸੰਗਰਾਂਦ ਚੌਦਾਂ ਮਾਰਚ, ਪੁੰਨਿਆ ਤਿੰਨ ਮਾਰਚ, ਮੱਸਿਆ ਅਠਾਰਾਂ ਅਤੇ ਉੱਨੀ ਮਾਰਚ, ਪੰਚਮੀ ਤੇਈ ਮਾਰਚ, ਇਕਾਦਸ਼ੀ ਪੰਦਰਾਂ ਅਤੇ ਉਨੱਤੀ ਮਾਰਚ, ਦਸਵੀਂ ਅਠਾਈ ਮਾਰਚ ਨੂੰ ਮਨਾਈ ਜਾਵੇਗੀ। ਅਪ੍ਰੈਲ ਮਹੀਨੇ ਦੀ ਗੱਲ ਕਰਦੇ ਹਾਂ ਜੀ। ਅਪ੍ਰੈਲ ਮਹੀਨੇ ਦੀ ਸੰਗਰਾਂਦ ਚੌਦਾਂ ਅਪ੍ਰੈਲ, ਪੁੰਨਿਆ ਦੋ ਅਪ੍ਰੈਲ, ਮੱਸਿਆ ਸਤਾਰਾਂ ਅਪ੍ਰੈਲ, ਪੰਚਮੀ ਇੱਕੀ ਅਪ੍ਰੈਲ, ਇਕਾਦਸ਼ੀ ਤੇਰਾਂ ਅਤੇ ਸਤਾਈ ਅਪ੍ਰੈਲ, ਦਸਵੀਂ ਛੱਬੀ ਅਪ੍ਰੈਲ ਨੂੰ ਮਨਾਈ ਜਾਵੇਗੀ। ਮਈ ਮਹੀਨੇ ਦੀ ਗੱਲ ਕਰੀਏ ਤਾਂ ਸੰਗਰਾਂਦ ਪੰਦਰਾਂ ਮਈ, ਪੁੰਨਿਆ ਇੱਕ ਅਤੇ ਇਕੱਤੀ ਮਈ, ਮੱਸਿਆ ਸੋਲਾਂ ਮਈ, ਪੰਚਮੀ ਇੱਕੀ ਮਈ, ਇਕਾਦਸ਼ੀ ਤੇਰਾਂ ਅਤੇ ਸਤਾਈ ਮਈ, ਦਸਵੀਂ ਪੱਚੀ ਮਈ ਨੂੰ ਬੜੀ ਸ਼ਰਧਾ ਭਾਵਨਾ ਦੇ ਨਾਲ ਮਨਾਈ ਜਾਵੇਗੀ। ਜੂਨ ਮਹੀਨੇ ਦੀ ਗੱਲ ਕਰਦੇ ਹਾਂ ਜੀ। ਸੰਗਰਾਂਦ ਪੰਦਰਾਂ ਜੂਨ, ਪੁੰਨਿਆ ਉਨੱਤੀ ਜੂਨ, ਮੱਸਿਆ ਪੰਦਰਾਂ ਜੂਨ, ਪੰਚਮੀ ਉੱਨੀ ਜੂਨ, ਇਕਾਦਸ਼ੀ ਗਿਆਰਾਂ ਅਤੇ ਪੱਚੀ ਜੂਨ, ਦਸਵੀਂ ਚੌਵੀ ਜੂਨ ਨੂੰ ਬੜੀ ਸ਼ਰਧਾ ਭਾਵਨਾ ਨਾਲ ਮਨਾਈ ਜਾਵੇਗੀ।
ਜੁਲਾਈ ਮਹੀਨੇ ਦੇ ਅਨੁਸਾਰ ਸੰਗਰਾਂਦ ਸੋਲਾਂ ਜੁਲਾਈ, ਪੁੰਨਿਆ ਉਨੱਤੀ ਜੁਲਾਈ, ਮੱਸਿਆ ਚੌਦਾਂ ਜੁਲਾਈ, ਪੰਚਮੀ ਅਠਾਰਾਂ ਜੁਲਾਈ, ਇਕਾਦਸ਼ੀ ਪੱਚੀ ਜੁਲਾਈ, ਦਸਵੀਂ ਚੌਵੀ ਜੁਲਾਈ ਨੂੰ ਬੜੀ ਸ਼ਰਧਾ ਭਾਵਨਾ ਨਾਲ ਪੂਰੇ ਹੀ ਵਰਲਡ ਦੇ ਵਿੱਚ ਮਨਾਈ ਜਾਵੇਗੀ। ਅਗਸਤ ਮਹੀਨੇ ਦੇ ਅਨੁਸਾਰ ਅਗਸਤ ਸੰਗਰਾਂਦ ਸਤਾਰਾਂ ਅਗਸਤ, ਪੁੰਨਿਆ ਅਠਾਈ ਅਗਸਤ, ਮੱਸਿਆ ਬਾਰਾਂ ਅਗਸਤ, ਪੰਚਮੀ ਸਤਾਰਾਂ ਅਗਸਤ, ਇਕਾਦਸ਼ੀ ਨੌਂ ਅਤੇ ਤੇਈ ਅਗਸਤ, ਦਸਵੀਂ ਬਾਈ ਅਗਸਤ ਨੂੰ ਮਨਾਈ ਜਾਵੇਗੀ। ਸਤੰਬਰ ਮਹੀਨੇ ਦੇ ਅਨੁਸਾਰ ਸੰਗਰਾਂਦ ਸਤਾਰਾਂ ਸਤੰਬਰ, ਪੁੰਨਿਆ ਛੱਬੀ ਸਤੰਬਰ, ਮੱਸਿਆ ਗਿਆਰਾਂ ਸਤੰਬਰ, ਪੰਚਮੀ ਸੋਲਾਂ ਸਤੰਬਰ, ਇਕਾਦਸ਼ੀ ਸੱਤ ਅਤੇ ਬਾਈ ਸਤੰਬਰ, ਦਸਵੀਂ ਇੱਕੀ ਸਤੰਬਰ ਨੂੰ ਮਨਾਈ ਜਾਵੇਗੀ। ਸਾਧ ਸੰਗਤ ਜੀ, ਹੁਣ ਅਸੀਂ ਗੱਲ ਕਰਦੇ ਹਾਂ ਜੀ ਦਸਵੀਂ ਮਹੀਨੇ ਦੀ। ਅੰਗਰੇਜ਼ੀ ਦੇ ਅਕਤੂਬਰ ਮਹੀਨੇ ਨੂੰ ਸੰਗਰਾਂਦ ਸਤਾਰਾਂ ਅਕਤੂਬਰ, ਪੁੰਨਿਆ ਛੱਬੀ ਅਕਤੂਬਰ, ਮੱਸਿਆ ਦਸ ਅਕਤੂਬਰ, ਪੰਚਮੀ ਪੰਦਰਾਂ ਅਕਤੂਬਰ, ਇਕਾਦਸ਼ੀ ਛੇ ਅਤੇ ਬਾਈ ਅਕਤੂਬਰ, ਦਸਵੀਂ ਇੱਕੀ ਅਕਤੂਬਰ ਨੂੰ ਮਨਾਈ ਜਾਵੇਗੀ। ਗਿਆਰ੍ਹਵੇਂ ਮਹੀਨੇ ਦੀ ਗੱਲ ਕਰੀਏ ਤਾਂ ਨਵੰਬਰ ਮਹੀਨੇ ਨੂੰ ਸੰਗਰਾਂਦ ਸੋਲਾਂ ਨਵੰਬਰ, ਪੁੰਨਿਆ ਚੌਵੀ ਨਵੰਬਰ, ਮੱਸਿਆ ਨੌਂ ਨਵੰਬਰ, ਪੰਚਮੀ ਚੌਦਾਂ ਨਵੰਬਰ, ਇਕਾਦਸ਼ੀ ਪੰਜ ਅਤੇ ਇੱਕੀ ਨਵੰਬਰ, ਦਸਵੀਂ ਵੀਹ ਨਵੰਬਰ ਨੂੰ ਮਨਾਈ ਜਾਵੇਗੀ। ਦਸੰਬਰ ਮਹੀਨੇ ਦੀ ਗੱਲ ਕਰੀਏ ਤਾਂ ਸਾਲ ਦੋ ਹਜ਼ਾਰ ਛੱਬੀ ਦੇ ਅਨੁਸਾਰ ਸਾਧ ਸੰਗਤ ਜੀ, ਸੰਗਰਾਂਦ ਸੋਲਾਂ ਦਸੰਬਰ, ਪੁੰਨਿਆ ਤੇਈ ਦਸੰਬਰ, ਮੱਸਿਆ ਅੱਠ ਦਸੰਬਰ, ਪੰਚਮੀ ਚੌਦਾਂ ਦਸੰਬਰ, ਇਕਾਦਸ਼ੀ ਚਾਰ ਅਤੇ ਵੀਹ ਦਸੰਬਰ, ਦਸਵੀਂ ਉੱਨੀ ਦਸੰਬਰ ਨੂੰ ਬੜੀ ਸ਼ਰਧਾ ਭਾਵਨਾ ਦੇ ਨਾਲ ਮਨਾਈ ਜਾਵੇਗੀ। ਇਸ ਤੋਂ ਅਗਲੇ ਵੀਡੀਓ ਵਿੱਚ ਅਸੀਂ ਗੱਲ ਕਰਾਂਗੇ ਸਾਧ ਸੰਗਤ ਜੀ, ਗੁਰਪੁਰਬ ਦੋ ਹਜ਼ਾਰ ਛੱਬੀ ਦੇ ਵਿੱਚ ਕਿਸ ਗੁਰੂ ਸਾਹਿਬ ਦੇ ਕਿਸ ਦਿਨ ਨੂੰ, ਕਿਸ ਵਾਰ ਨੂੰ ਜਿਹੜੇ ਨੇ ਮਨਾਏ ਜਾਣਗੇ। ਪ੍ਰਾਚੀਨ ਪਰੰਪਰਾ ਦੇ ਅਨੁਸਾਰ ਜਿਹੜੀਆਂ ਤਰੀਕਾਂ ਨੇ ਉਹ ਅਸੀਂ ਤੁਹਾਨੂੰ ਦੱਸਾਂਗੇ। ਸੋ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਅਸੀਂ ਇਸੇ ਹੀ ਤਰ੍ਹਾਂ ਦੀਆਂ ਵੀਡੀਓ ਜਿਹੜੀਆਂ ਨੇ ਅਸੀਂ ਇਸ ਚੈਨਲ ਤੇ ਸ਼ੋਰਟ ਵੀਡੀਓ ਵੀ ਅਪਲੋਡ ਕਰਦੇ ਆ ਹਰ ਮਹੀਨੇ ਦੀ ਮਹੀਨੇ, ਜਿਹਦੇ ਵਿੱਚ ਅਸੀਂ ਤੁਹਾਨੂੰ ਦੱਸਦੇ ਆ ਸੰਗਰਾਂਦ, ਪੁੰਨਿਆ, ਮੱਸਿਆ, ਪੰਚਮੀ, ਇਕਾਦਸ਼ੀ ਅਤੇ ਦਸਵੀਂ ਦੇ ਬਾਰੇ। ਅਸੀਂ ਹੋਰ ਵੀ ਅਸੀਂ ਇੰਟਰਸਟਿਡ ਵੀਡੀਓ ਜਿਹੜੀਆਂ ਇਸ ਚੈਨਲ ਤੇ ਅਪਲੋਡ ਕਰਦੇ ਹੀ ਰਹਿੰਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।